Punjab ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਏਰੀਆ ਦੇ ਵਿੱਚ ਅੱਜ ਅ, ਕੇਂਦਰੀ ਰਾਜ ਮੰਤਰੀ Chandra Shekhar ਔਰ ਉਹਨਾਂ ਦੇ ਨਾਲ ਅ, ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਨੇ ਅੱਜ ਕਪੂਰਥਲਾ ਜ਼ਿਲ੍ਹੇ ਦੇ ਹਲਕਾ Phagwara ਦੇ ਪਿੰਡਾਂ ਦਾ ਦੌਰਾ ਕੀਤਾ ਤੇ ਆਓ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਸ ਦੌਰੇ ਦੌਰਾਨ ਕਿੱਦਾਂ ਦੇ ਜਿਹੜੇ ਹਾਲਾਤ ਆ ਉਹਨਾਂ ਨੇ ਦੇਖੇ ਤੇ ਕੀ ਰਾਹਤ ਜਿਹੜੀ ਉਹ ਮਿਲੂਗੀ।
ਦੇਖੋ, ਅੱਜ ਲਗਭਗ ਛੇ ਪਿੰਡਾਂ ਦਾ ਉਹਨਾਂ ਨੇ ਦੌਰਾ ਕੀਤਾ, ਜਿਹਦੇ 'ਚ ਨਜ਼ੀਰਾਬਾਦ ਔਰ ਰਾਵਲਪਿੰਡੀ, ਦੁੱਗਾ, ਹਰਦਾਸਪੁਰ, ਚਹੇੜੂ ਤੇ ਮੇੜੂ। ਇਹਨਾਂ ਪਿੰਡਾਂ ਦੇ ਵਿੱਚ ਦਿੱਤਾ। ਦਿਨੇ ਉਹਨਾਂ ਨੇ ਸਾਰੇ ਖੇਤਾਂ ਦੀ ਜਿਹੜੀ ਰਿਵਿਊ ਲਿਆ ਕਿ ਕਿੱਥੇ ਕਿੱਥੇ ਕਿੰਨਾ ਕਿੰਨਾ ਨੁਕਸਾਨ ਹੋਇਆ, ਜਿਹੜਾ ਬਾੜ ਜਿਹੜੇ ਬੰਨ੍ਹ ਟੁੱਟੇ ਆ ਜਾਂ ਖੇਤਾਂ ਦੇ ਵਿੱਚ ਪਾਣੀ ਖੜ੍ਹਾ ਉਹ ਰੁੜ੍ਹਿਆ, ਉਹ ਉਹਦਾ ਜਾਇਜ਼ਾ ਲਿਆ। ਔਰ ਉਸ ਤੋਂ ਬਾਅਦ ਜਿਹੜਾ ਦੁਪਹਿਰ ਤੋਂ ਬਾਅਦ ਜਿਹੜਾ ਇਹਦਾ ਹਰਦਾਸਪੁਰ ਔਰ ਚਹੇੜੂ ਤੇ ਮੇੜੂ ਜਿਹੜਾ ਉਹ ਘਰਾਂ ਦਾ ਜਿੱਥੇ ਲੋਕਾਂ ਦੇ ਗਏ, ਕਿਉਂਕਿ ਹਨੇਰਾ ਹੋ ਚੁੱਕਾ ਸੀ ਤਾਂ ਘਰਾਂ ਦਾ ਹੀ ਦੇਖਣ ਲਈ ਸਮਾਂ ਸੀ, ਖੇਤਾਂ ਜਾਣ ਦਾ ਸਮਾਂ ਨਹੀਂ ਸੀ। ਇਸ ਕਰਕੇ ਉੱਥੇ ਜਾ ਕੇ ਉਹਨਾਂ ਨੇ ਘਰਾਂ ਦਾ ਜਾਇਜ਼ਾ ਲਿਆ ਔਰ ਜਿੱਥੇ ਜਿੱਥੇ ਵੀ ਨੁਕਸਾਨ ਸੀ ਉੱਥੇ ਸੰਬੰਧਿਤ ਅਧਿਕਾਰੀਆਂ ਨੂੰ ਕਿਹਾ ਵੀ ਕਿ ਇਹਨਾਂ ਦੀ ਰਿਪੋਰਟ ਬਣਾ ਕੇ ਭੇਜੋ ਔਰ ਇਹਨਾਂ ਨੂੰ ਪ੍ਰਧਾਨ ਮੰਤਰੀ ਦਾ ਆਵਾਸ ਯੋਜਨਾ 'ਚ ਵੀ ਕਵਰ ਕੀਤਾ ਜਾਵੇ ਔਰ ਜਿਹੜੀ ਕਿਸਾਨਾਂ ਦੀ ਵੀ ਜਿਹੜੀ ਰਿਪੋਰਟ ਆ ਤਿਆਰ ਕਰਕੇ ਜਿਹੜੀ ਜਲਦੀ ਤੋਂ ਜਲਦੀ ਭੇਜੀ ਜਾਵੇ।
ਇਹ ਸਨ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਨ੍ਹਾਂ ਲੋਕਾਂ ਦੇ ਘਰਾਂ ਦਾ ਨੁਕਸਾਨ ਔਰ ਫਸਲਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਦੀ ਜਲਦ ਤੋਂ ਜਲਦ ਰਿਪੋਰਟ ਬਣਾ ਕੇ ਇਹ ਜਿਹੜੀ ਭੇਜੀ ਜਾਵੇ ਤਾਂ ਜੋ ਇਹਨਾਂ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾ ਸਕੇ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, dainiksavera TV, Phagwara. Punjab ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਏਰੀਆ ਦੇ ਵਿੱਚ ਅੱਜ ਅ, ਕੇਂਦਰੀ ਰਾਜ ਮੰਤਰੀ Chandra Shekhar ਔਰ ਉਹਨਾਂ ਦੇ ਨਾਲ ਅ, ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਨੇ ਅੱਜ ਕਪੂਰਥਲਾ ਜ਼ਿਲ੍ਹੇ ਦੇ ਹਲਕਾ Phagwara ਦੇ ਪਿੰਡਾਂ ਦਾ ਦੌਰਾ ਕੀਤਾ ਤੇ ਆਓ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਸ ਦੌਰੇ ਦੌਰਾਨ ਕਿੱਦਾਂ ਦੇ ਜਿਹੜੇ ਹਾਲਾਤ ਆ ਉਹਨਾਂ ਨੇ ਦੇਖੇ ਤੇ ਕੀ ਰਾਹਤ ਜਿਹੜੀ ਉਹ ਮਿਲੂਗੀ।
ਦੇਖੋ, ਅੱਜ ਲਗਭਗ ਛੇ ਪਿੰਡਾਂ ਦਾ ਉਹਨਾਂ ਨੇ ਦੌਰਾ ਕੀਤਾ, ਜਿਹਦੇ 'ਚ ਨਜ਼ੀਰਾਬਾਦ ਔਰ ਰਾਵਲਪਿੰਡੀ, ਦੁੱਗਾ, ਹਰਦਾਸਪੁਰ, ਚਹੇੜੂ ਤੇ ਮੇੜੂ। ਇਹਨਾਂ ਪਿੰਡਾਂ ਦੇ ਵਿੱਚ ਦਿੱਤਾ। ਦਿਨੇ ਉਹਨਾਂ ਨੇ ਸਾਰੇ ਖੇਤਾਂ ਦੀ ਜਿਹੜੀ ਰਿਵਿਊ ਲਿਆ ਕਿ ਕਿੱਥੇ ਕਿੱਥੇ ਕਿੰਨਾ ਕਿੰਨਾ ਨੁਕਸਾਨ ਹੋਇਆ, ਜਿਹੜਾ ਬਾੜ ਜਿਹੜੇ ਬੰਨ੍ਹ ਟੁੱਟੇ ਆ ਜਾਂ ਖੇਤਾਂ ਦੇ ਵਿੱਚ ਪਾਣੀ ਖੜ੍ਹਾ ਉਹ ਰੁੜ੍ਹਿਆ, ਉਹ ਉਹਦਾ ਜਾਇਜ਼ਾ ਲਿਆ। ਔਰ ਉਸ ਤੋਂ ਬਾਅਦ ਜਿਹੜਾ ਦੁਪਹਿਰ ਤੋਂ ਬਾਅਦ ਜਿਹੜਾ ਇਹਦਾ ਹਰਦਾਸਪੁਰ ਔਰ ਚਹੇੜੂ ਤੇ ਮਹੇੜੂ ਜਿਹੜਾ ਉਹ ਘਰਾਂ ਦਾ ਜਿੱਥੇ ਲੋਕਾਂ ਦੇ ਗਏ, ਕਿਉਂਕਿ ਹਨੇਰਾ ਹੋ ਚੁੱਕਾ ਸੀ ਤਾਂ ਘਰਾਂ ਦਾ ਹੀ ਦੇਖਣ ਲਈ ਸਮਾਂ ਸੀ, ਖੇਤਾਂ ਜਾਣ ਦਾ ਸਮਾਂ ਨਹੀਂ ਸੀ। ਇਸ ਕਰਕੇ ਉੱਥੇ ਜਾ ਕੇ ਉਹਨਾਂ ਨੇ ਘਰਾਂ ਦਾ ਜਾਇਜ਼ਾ ਲਿਆ ਔਰ ਜਿੱਥੇ ਜਿੱਥੇ ਵੀ ਨੁਕਸਾਨ ਸੀ, ਉੱਥੇ ਸੰਬੰਧਿਤ ਅਧਿਕਾਰੀਆਂ ਨੂੰ ਕਿਹਾ ਵੀ ਕਿ ਇਹਨਾਂ ਦੀ ਰਿਪੋਰਟ ਬਣਾ ਕੇ ਭੇਜੋ ਔਰ ਇਹਨਾਂ ਨੂੰ ਪ੍ਰਧਾਨ ਮੰਤਰੀ ਦਾ ਆਵਾਸ ਯੋਜਨਾ 'ਚ ਵੀ ਕਵਰ ਕੀਤਾ ਜਾਵੇ ਔਰ ਜਿਹੜੀ ਕਿਸਾਨਾਂ ਦੀ ਵੀ ਜਿਹੜੀ ਰਿਪੋਰਟ ਆ ਤਿਆਰ ਕਰਕੇ ਜਿਹੜੀ ਜਲਦੀ ਤੋਂ ਜਲਦੀ ਭੇਜੀ ਜਾਵੇ।
ਇਹ ਸਨ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਨ੍ਹਾਂ ਲੋਕਾਂ ਦੇ ਘਰਾਂ ਦਾ ਨੁਕਸਾਨ ਔਰ ਫਸਲਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਦੀ ਜਲਦ ਤੋਂ ਜਲਦ ਰਿਪੋਰਟ ਬਣਾ ਕੇ ਇਹ ਜਿਹੜੀ ਭੇਜੀ ਜਾਵੇ ਤਾਂ ਜੋ ਇਹਨਾਂ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾ ਸਕੇ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera ਟੀਵੀ, Phagwara. Punjab ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਏਰੀਆ ਦੇ ਵਿੱਚ ਅੱਜ ਅ, ਕੇਂਦਰੀ ਰਾਜ ਮੰਤਰੀ Chandra Shekhar ਔਰ ਉਹਨਾਂ ਦੇ ਨਾਲ ਅ, ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਨੇ ਅੱਜ ਕਪੂਰਥਲਾ ਜ਼ਿਲ੍ਹੇ ਦੇ ਹਲਕਾ Phagwara ਦੇ ਪਿੰਡਾਂ ਦਾ ਦੌਰਾ ਕੀਤਾ ਤੇ ਆਓ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਸ ਦੌਰੇ ਦੌਰਾਨ ਕਿੱਦਾਂ ਦੇ ਜਿਹੜੇ ਹਾਲਾਤ ਆ ਉਹਨਾਂ ਨੇ ਦੇਖੇ ਤੇ ਕੀ ਰਾਹਤ ਜਿਹੜੀ ਉਹ ਮਿਲੂਗੀ।
ਦੇਖੋ, ਅੱਜ ਲਗਭਗ ਛੇ ਪਿੰਡਾਂ ਦਾ ਉਹਨਾਂ ਨੇ ਦੌਰਾ ਕੀਤਾ, ਜਿਹਦੇ 'ਚ ਨਜ਼ੀਆਬਾਦ ਔਰ ਰਾਵਲਪਿੰਡੀ, ਦੁੱਗਾ, ਹਰਦਾਸਪੁਰ, ਚਹੇੜੂ ਤੇ ਮਹੇੜੂ, ਇਹਨਾਂ ਪਿੰਡਾਂ ਦੇ ਵਿੱਚ ਦਿੱਤਾ। ਦਿਨੇ ਉਹਨਾਂ ਨੇ ਸਾਰੇ ਖੇਤਾਂ ਦੀ ਜਿਹੜੀ ਰਿਵਿਊ ਲਿਆ ਕਿ ਕਿੱਥੇ ਕਿੱਥੇ ਕਿੰਨਾ ਕਿੰਨਾ ਨੁਕਸਾਨ ਹੋਇਆ, ਜਿਹੜਾ ਬਾੜ ਜਿਹੜੇ ਬੰਨ੍ਹ ਟੁੱਟੇ ਆ ਜਾਂ ਖੇਤਾਂ ਦੇ ਵਿੱਚ ਪਾਣੀ ਖੜ੍ਹਾ ਉਹ ਰੁੜ੍ਹਿਆ, ਉਹ ਉਹਦਾ ਜਾਇਜ਼ਾ ਲਿਆ। ਔਰ ਉਸ ਤੋਂ ਬਾਅਦ ਜਿਹੜਾ ਦੁਪਹਿਰ ਤੋਂ ਬਾਅਦ ਜਿਹੜਾ ਇਹਦਾ ਹਰਦਾਸਪੁਰ ਔਰ ਚਹੇੜੂ ਤੇ ਮਹੇੜੂ ਜਿਹੜਾ ਉਹ ਘਰਾਂ ਦਾ ਜਿੱਥੇ ਲੋਕਾਂ ਦੇ ਗਏ, ਕਿਉਂਕਿ ਹਨੇਰਾ ਹੋ ਚੁੱਕਾ ਸੀ ਤਾਂ ਘਰਾਂ ਦਾ ਹੀ ਦੇਖਣ ਲਈ ਸਮਾਂ ਸੀ, ਖੇਤਾਂ ਜਾਣ ਦਾ ਸਮਾਂ ਨਹੀਂ ਸੀ। ਇਸ ਕਰਕੇ ਉੱਥੇ ਜਾ ਕੇ ਉਹਨਾਂ ਨੇ ਘਰਾਂ ਦਾ ਜਾਇਜ਼ਾ ਲਿਆ ਔਰ ਜਿੱਥੇ ਜਿੱਥੇ ਵੀ ਨੁਕਸਾਨ ਸੀ, ਉੱਥੇ ਸੰਬੰਧਿਤ ਅਧਿਕਾਰੀਆਂ ਨੂੰ ਕਿਹਾ ਵੀ ਕਿ ਇਹਨਾਂ ਦੀ ਰਿਪੋਰਟ ਬਣਾ ਕੇ ਭੇਜੋ ਔਰ ਇਹਨਾਂ ਨੂੰ ਪ੍ਰਧਾਨ ਮੰਤਰੀ ਦਾ ਆਵਾਸ ਯੋਜਨਾ 'ਚ ਵੀ ਕਵਰ ਕੀਤਾ ਜਾਵੇ ਔਰ ਜਿਹੜੀ ਕਿਸਾਨਾਂ ਦੀ ਵੀ ਜਿਹੜੀ ਰਿਪੋਰਟ ਆ ਤਿਆਰ ਕਰਕੇ ਜਿਹੜੀ ਜਲਦੀ ਤੋਂ ਜਲਦੀ ਭੇਜੀ ਜਾਵੇ।
ਇਹ ਸਨ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਨ੍ਹਾਂ ਲੋਕਾਂ ਦੇ ਘਰਾਂ ਦਾ ਨੁਕਸਾਨ ਔਰ ਫਸਲਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਦੀ ਜਲਦ ਤੋਂ ਜਲਦ ਰਿਪੋਰਟ ਬਣਾ ਕੇ ਇਹ ਜਿਹੜੀ ਭੇਜੀ ਜਾਵੇ ਤਾਂ ਜੋ ਇਹਨਾਂ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾ ਸਕੇ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera ਟੀਵੀ, Phagwara.
Punjab ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਏਰੀਆ ਦੇ ਵਿੱਚ ਅੱਜ ਅ, ਕੇਂਦਰੀ ਰਾਜ ਮੰਤਰੀ Chandra Shekhar ਔਰ ਉਹਨਾਂ ਦੇ ਨਾਲ ਅ, ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਨੇ ਅੱਜ ਕਪੂਰਥਲਾ ਜ਼ਿਲ੍ਹੇ ਦੇ ਹਲਕਾ Phagwara ਦੇ ਪਿੰਡਾਂ ਦਾ ਦੌਰਾ ਕੀਤਾ ਤੇ ਆ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਸ ਦੌਰੇ ਦੌਰਾਨ ਕਿੱਦਾਂ ਦੇ ਜਿਹੜੇ ਹਾਲਾਤ ਆ ਉਹਨਾਂ ਨੇ ਦੇਖੇ ਤੇ ਕੀ ਰਾਹਤ ਜਿਹੜੀ ਉਹ ਮਿਲੂਗੀ।
ਦੇਖੋ, ਅੱਜ ਲਗਭਗ ਛੇ ਪਿੰਡਾਂ ਦਾ ਉਹਨਾਂ ਨੇ ਦੌਰਾ ਕੀਤਾ, ਜਿਹਦੇ 'ਚ ਨਜ਼ੀਆਬਾਦ ਔਰ ਰਾਵਲਪਿੰਡੀ, ਦੁੱਗਾ, ਹਰਦਾਸਪੁਰ, ਚਹੇੜੂ ਤੇ ਮਹੇੜੂ। ਇਹਨਾਂ ਪਿੰਡਾਂ ਦੇ ਵਿੱਚ ਦਿੱਤਾ। ਦਿਨੇ ਉਹਨਾਂ ਨੇ ਸਾਰੇ ਖੇਤਾਂ ਦੀ ਜਿਹੜੀ ਰਿਵਿਊ ਲਿਆ ਕਿ ਕਿੱਥੇ ਕਿੱਥੇ ਕਿੰਨਾ ਕਿੰਨਾ ਨੁਕਸਾਨ ਹੋਇਆ, ਜਿਹੜਾ ਬਾੜ ਜਿਹੜੇ ਬੰਨ੍ਹ ਟੁੱਟੇ ਆ ਜਾਂ ਖੇਤਾਂ ਦੇ ਵਿੱਚ ਪਾਣੀ ਖੜ੍ਹਾ ਔਰ ਰੁੜ੍ਹਿਆ, ਉਹ ਉਹਦਾ ਜਾਇਜ਼ਾ ਲਿਆ। ਔਰ ਉਸ ਤੋਂ ਬਾਅਦ ਜਿਹੜਾ ਦੁਪਹਿਰ ਤੋਂ ਬਾਅਦ ਜਿਹੜਾ ਇਹਦਾ ਹਰਦਾਸਪੁਰ ਔਰ ਚਹੇੜੂ ਤੇ ਮਹੇੜੂ ਜਿਹੜਾ ਉਹ ਘਰਾਂ ਦਾ ਜਿੱਥੇ ਲੋਕਾਂ ਦੇ ਗਏ, ਕਿਉਂਕਿ ਹਨੇਰਾ ਹੋ ਚੁੱਕਾ ਸੀ ਤਾਂ ਘਰਾਂ ਦਾ ਹੀ ਦੇਖਣ ਲਈ ਸਮਾਂ ਸੀ, ਖੇਤਾਂ ਜਾਣ ਦਾ ਸਮਾਂ ਨਹੀਂ ਸੀ। ਇਸ ਕਰਕੇ ਉੱਥੇ ਜਾ ਕੇ ਉਹਨਾਂ ਨੇ ਘਰਾਂ ਦਾ ਜਾਇਜ਼ਾ ਲਿਆ ਔਰ ਜਿੱਥੇ ਜਿੱਥੇ ਵੀ ਨੁਕਸਾਨ ਸੀ ਉੱਥੇ ਸੰਬੰਧਿਤ ਅਧਿਕਾਰੀਆਂ ਨੂੰ ਕਿਹਾ ਵੀ ਕਿ ਇਹਨਾਂ ਦੀ ਰਿਪੋਰਟ ਬਣਾ ਕੇ ਭੇਜੋ ਔਰ ਇਹਨਾਂ ਨੂੰ ਪ੍ਰਧਾਨ ਮੰਤਰੀ ਦਾ ਆਵਾਸ ਯੋਜਨਾ 'ਚ ਵੀ ਕਵਰ ਕੀਤਾ ਜਾਵੇ ਔਰ ਜਿਹੜੀ ਕਿਸਾਨਾਂ ਦੀ ਵੀ ਜਿਹੜੀ ਰਿਪੋਰਟ ਆ ਤਿਆਰ ਕਰਕੇ ਜਿਹੜੀ ਜਲਦੀ ਜਲਦੀ ਭੇਜੀ ਜਾਵੇ।
ਇਹ ਸਨ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਨ੍ਹਾਂ ਲੋਕਾਂ ਦੇ ਘਰਾਂ ਦਾ ਨੁਕਸਾਨ ਔਰ ਫਸਲਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਦੀ ਜਲਦ ਤੋਂ ਜਲਦ ਰਿਪੋਰਟ ਬਣਾ ਕੇ ਇਹ ਜਿਹੜੀ ਭੇਜੀ ਜਾਵੇ ਤਾਂ ਜੋ ਇਹਨਾਂ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾ ਸਕੇ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, dainiksavera ਟੀਵੀ, Phagwara. Punjab ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਏਰੀਆ ਦੇ ਵਿੱਚ ਅੱਜ ਅ, ਕੇਂਦਰੀ ਰਾਜ ਮੰਤਰੀ Chandra Shekhar ਔਰ ਉਹਨਾਂ ਦੇ ਨਾਲ ਅ, ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਨੇ ਅੱਜ ਕਪੂਰਥਲਾ ਜ਼ਿਲ੍ਹੇ ਦੇ ਹਲਕਾ Phagwara ਦੇ ਪਿੰਡਾਂ ਦਾ ਦੌਰਾ ਕੀਤਾ ਤੇ ਆ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਸ ਦੌਰੇ ਦੌਰਾਨ ਕਿੱਦਾਂ ਦੇ ਜਿਹੜੇ ਹਾਲਾਤ ਆ ਉਹਨਾਂ ਨੇ ਦੇਖੇ ਤੇ ਕੀ ਰਾਹਤ ਜਿਹੜੀ ਉਹ ਮਿਲੂਗੀ।
ਦੇਖੋ, ਅੱਜ ਲਗਭਗ ਛੇ ਪਿੰਡਾਂ ਦਾ ਉਹਨਾਂ ਨੇ ਦੌਰਾ ਕੀਤਾ, ਜਿਹਦੇ 'ਚ ਨਜ਼ੀਆਬਾਦ ਔਰ ਰਾਵਲਪਿੰਡੀ, ਦੁੱਗਾ, ਹਰਦਾਸਪੁਰ, ਚਹੇੜੂ ਤੇ ਮਹੇੜੂ। ਇਹਨਾਂ ਪਿੰਡਾਂ ਦੇ ਵਿੱਚ ਦਿੱਤਾ। ਦਿਨੇ ਉਹਨਾਂ ਨੇ ਸਾਰੇ ਖੇਤਾਂ ਦੀ ਜਿਹੜੀ ਰਿਵਿਊ ਲਿਆ ਕਿ ਕਿੱਥੇ ਕਿੱਥੇ ਕਿੰਨਾ ਕਿੰਨਾ ਨੁਕਸਾਨ ਹੋਇਆ, ਜਿਹੜਾ ਬਾੜ ਜਿਹੜੇ ਬੰਨ੍ਹ ਟੁੱਟੇ ਆ ਜਾਂ ਖੇਤਾਂ ਦੇ ਵਿੱਚ ਪਾਣੀ ਖੜ੍ਹਾ ਔਰ ਰੁੜ੍ਹਿਆ, ਉਹ ਉਹਦਾ ਜਾਇਜ਼ਾ ਲਿਆ। ਔਰ ਉਸ ਤੋਂ ਬਾਅਦ ਜਿਹੜਾ ਦੁਪਹਿਰ ਤੋਂ ਬਾਅਦ ਜਿਹੜਾ ਇਹਦਾ ਹਰਦਾਸਪੁਰ ਔਰ ਚਹੇੜੂ ਤੇ ਮਹੇੜੂ ਜਿਹੜਾ ਉਹ ਘਰਾਂ ਦਾ ਜਿੱਥੇ ਲੋਕਾਂ ਦੇ ਗਏ, ਕਿਉਂਕਿ ਹਨੇਰਾ ਹੋ ਚੁੱਕਾ ਸੀ ਤਾਂ ਘਰਾਂ ਦਾ ਹੀ ਦੇਖਣ ਲਈ ਸਮਾਂ ਸੀ, ਖੇਤਾਂ ਜਾਣ ਦਾ ਸਮਾਂ ਨਹੀਂ ਸੀ। ਇਸ ਕਰਕੇ ਉੱਥੇ ਜਾ ਕੇ ਉਹਨਾਂ ਨੇ ਘਰਾਂ ਦਾ ਜਾਇਜ਼ਾ ਲਿਆ ਔਰ ਜਿੱਥੇ ਜਿੱਥੇ ਵੀ ਨੁਕਸਾਨ ਸੀ ਉੱਥੇ ਸੰਬੰਧਿਤ ਅਧਿਕਾਰੀਆਂ ਨੂੰ ਕਿਹਾ ਵੀ ਕਿ ਇਹਨਾਂ ਦੀ ਰਿਪੋਰਟ ਬਣਾ ਕੇ ਭੇਜੋ ਔਰ ਇਹਨਾਂ ਨੂੰ ਪ੍ਰਧਾਨ ਮੰਤਰੀ ਦਾ ਆਵਾਸ ਯੋਜਨਾ 'ਚ ਵੀ ਕਵਰ ਕੀਤਾ ਜਾਵੇ ਔਰ ਜਿਹੜੀ ਕਿਸਾਨਾਂ ਦੀ ਵੀ ਜਿਹੜੀ ਰਿਪੋਰਟ ਆ ਤਿਆਰ ਕਰਕੇ ਜਿਹੜੀ ਜਲਦੀ ਜਲਦੀ ਭੇਜੀ ਜਾਵੇ।
ਇਹ ਸਨ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਨ੍ਹਾਂ ਲੋਕਾਂ ਦੇ ਘਰਾਂ ਦਾ ਨੁਕਸਾਨ ਔਰ ਫਸਲਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਦੀ ਜਲਦ ਤੋਂ ਜਲਦ ਰਿਪੋਰਟ ਬਣਾ ਕੇ ਇਹ ਜਿਹੜੀ ਭੇਜੀ ਜਾਵੇ ਤਾਂ ਜੋ ਇਹਨਾਂ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾ ਸਕੇ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera ਟੀਵੀ, Phagwara.